ਬਾਈ ਮਈ ਸਨ ਅਠਾਰਾਂ ਸੌ ਉਨਤਾਲੀ ਮਹਾਰਾਜਾ ਰਣਜੀਤ ਸਿੰਘ ਦੀ ਜ਼ਿੰਦਗੀ ਦਾ ਆਖਰੀ ਦਰਬਾਰ ਸੀ। ਸ਼ੇਰੇ ਪੰਜਾਬ ਬਿਮਾਰੀ ਦੀ ਹਾਲਤ ਵਿੱਚ ਕੁਰਸੀ ਤੇ ਬੈਠਾ। ਸ਼ੇਰੇ ਪੰਜਾਬ ਨੇ ਜਿੱਥੋਂ ਗੱਲ ਸ਼ੁਰੂ ਕੀਤੀ, ਕਹਿੰਦਾ ਪ੍ਰਮਾਤਮਾ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ। ਸਿਆਣੇ ਬੈਠੇ ਹੋ, ਚਾਰ ਚੀਜ਼ਾਂ ਹਰ ਬੰਦੇ ਦੀ ਜ਼ਿੰਦਗੀ 'ਚ ਲਾਜ਼ਮੀ ਆ। ਜੇ ਤੁਹਾਡੇ ਕੋਲੋਂ ਚਾਰ ਚੀਜ਼ਾਂ ਹੈਗੀਆਂ ਨੇ, ਵੇਖੋ ਜੰਮਣ ਮਰਨ ਰੱਬ ਦੇ ਹੱਥ ਵੱਸ ਆ, ਇਹਦੇ ਉੱਤੇ ਨਾ ਤੁਹਾਡਾ ਜ਼ੋਰ ਆ, ਨਾ ਸਾਡਾ ਜ਼ੋਰ ਆ, ਨਾ ਰਾਜੇ ਦਾ ਜ਼ੋਰ ਆ, ਨਾ ਭਿਖਾਰੀ ਦਾ ਜ਼ੋਰ ਆ। ਪਰ ਜਿਸ ਬੰਦੇ ਦੇ ਘਰ 'ਚ ਚਾਰ ਚੀਜ਼ਾਂ ਨੇ, ਜਿਸ ਬੰਦੇ ਦੇ ਪਰਿਵਾਰ ਵਿੱਚ ਇਹ ਚਾਰ ਚੀਜ਼ਾਂ ਨੇ, ਆਪਣੇ ਆਪ ਨੂੰ ਕਰਮਾਂ ਵਾਲਾ ਸਮਝਿਆ ਕਰੋ ਤੇ ਰੱਬ ਦਾ ਸ਼ੁਕਰਾਨਾ ਕਰ ਲਿਆ ਕਰੋ। ਪਹਿਲੇ ਨੰਬਰ ਉੱਤੇ ਹੈ ਤੰਦਰੁਸਤੀ। ਜਿਸ ਬੰਦੇ ਨੂੰ ਪਰਮਾਤਮਾ ਨੇ ਤੰਦਰੁਸਤ ਬਣਾਇਆ ਹੈ ਨਾ, ਉਹ ਬਾਦਸ਼ਾਹ ਹੈ। ਪ੍ਰਾਪਰਟੀ ਬਾਅਦ ਚ ਗਿਣੀ ਜਾਣੀ ਆ, ਪੈਸਾ ਧੇਲਾ ਬਾਅਦ ਚ ਗਿਣਿਆ ਜਾਣਾ ਹੈ। ਜੇ ਤੰਦਰੁਸਤੀ ਨਹੀਂ ਹੈਗੀ ਤੇ ਪੈਸੇ ਜੇਬ 'ਚ ਵੀ ਕੀ ਕਰਨਗੇ? ਜੇ ਤੰਦਰੁਸਤੀ ਹੈਗੀ ਆ ਤੇ ਪੈਸੇ ਘੱਟ ਵੀ ਹੋਣਗੇ ਤੇ ਬੰਦਾ ਬਾਦਸ਼ਾਹ ਬਣ ਕੇ ਤੁਰਿਆ ਫਿਰਦਾ। ਇੱਥੇ ਉਹ ਵੀ ਲੋਕ ਹੈਗੇ ਆ ਜਿਹੜੇ ਨੋਟਾਂ ਦੇ ਢੇਰ ਤੇ ਲੰਮੇ ਪਏ ਵੀ ਰਾਤ ਨੂੰ ਡਿਪਰੈਸ਼ਨ ਦੀਆਂ ਗੋਲੀਆਂ ਖਾ ਕੇ ਸੌਂਦੇ, ਵੀ ਨੀਂਦ ਹੀ ਨਹੀਂ ਆਉਂਦੀ, ਕਹਿੰਦੇ ਚੈਨ ਹੀ ਨਹੀਂ ਹੈਗਾ ਜ਼ਿੰਦਗੀ 'ਚ। ਤੁਸੀਂ ਉਹ ਵੀ ਬੰਦੇ ਵੇਖੇ ਹੋਣਗੇ ਜਿਨ੍ਹਾਂ ਨੂੰ ਰੱਬ ਨੇ ਬੜੀ ਦਰਮਿਆਨੀ ਜਿਹੀ ਜ਼ਿੰਦਗੀ ਦਿੱਤੀ ਆ, ਲੰਮੀ ਉਮਰ ਭੋਗ ਜਾਂਦੇ ਆ। ਕਾਹਦੇ ਸਿਰ ਤੇ? ਕਿਉਂਕਿ ਤੰਦਰੁਸਤੀ ਹੈਗੀ ਆ। ਤੰਦਰੁਸਤ ਬੰਦਾ ਹੀ ਸ਼ਹੀਦ ਬਣਦਾ ਵਾ, ਤੰਦਰੁਸਤ ਬੰਦਾ ਹੀ ਸੰਤ ਬਣਦਾ ਵਾ। ਜੇ ਤੰਦਰੁਸਤ ਆ ਤੇ ਗੁਰਦੁਆਰੇ ਜਾ ਕੇ ਸੇਵਾ ਵੀ ਕਰ ਲੂਗਾ, ਤੰਦਰੁਸਤੀ ਹੋਈ ਤੇ ਦੇਸ਼ ਕੌਮ ਲਈ ਕੋਈ ਸ਼ਹੀਦੀ ਵੀ ਦੇ ਲੂਗਾ। ਜੇ ਤੰਦਰੁਸਤੀ ਨਹੀਂ ਹੈਗੀ, ਬੰਦਾ ਨਾ ਅੱਗੇ ਜੋਗਾ ਨਾ ਪਿੱਛੇ ਜੋਗਾ। ਇਸ ਕਰਕੇ ਜਦੋਂ ਗੁਰੂ ਦੇ ਦਰਬਾਰ ਵਿੱਚ ਆਓ, ਸਭ ਕੁਝ ਮੰਗਣ ਤੋਂ ਬਾਅਦ ਇੱਕ ਵਾਰੀ ਹੱਥ ਜੋੜ ਕੇ ਕਿਹਾ ਕਰੋ, ਸੱਚੇ ਪਾਤਸ਼ਾਹ ਉਮਰ ਥੋੜੀ ਆ ਬਹੁਤੀ ਆ ਤੈਨੂੰ ਪਤਾ ਵਾ, ਪਰ ਜਿੰਨੀ ਹੈ ਤੰਦਰੁਸਤੀ ਚ ਨਿਕਲ ਜਾਵੇ। ਪਹਿਲੇ ਨੰਬਰ ਤੇ ਤੰਦਰੁਸਤੀ। ਦੂਜੇ ਨੰਬਰ ਉੱਤੇ ਕਾਊਂਟ ਕਰਦੀ ਹੈ ਤੁਹਾਡੀ ਕਿਰਤ, ਤੁਹਾਡੀ ਰੋਟੀ ਦਾ ਮਸਲਾ ਹੈ। ਰੋਟੀ ਕਮਾਉਣ ਜੋਗੇ ਪੈਸੇ ਤੁਹਾਡੀ ਜੇਬ 'ਚ ਆਉਣੇ ਚਾਹੀਦੇ। ਬੰਦਾ ਤੰਦਰੁਸਤ ਹੋਵੇ ਤੇ ਕੰਮ ਕੋਈ ਨਾ ਕਰਦਾ ਹੋਵੇ ਤੇ ਲੋਕੀ ਕਹਿੰਦੇ ਐਡੀ ਵੱਡੀ ਦੇਹ ਚੁੱਕੀ ਫਿਰਦਾ, ਕੰਮ ਤੈਨੂੰ ਆਉਂਦਾ ਕੋਈ ਨਹੀਂ। ਜਦੋਂ ਤੁਹਾਡੇ ਕੋਲ ਤੰਦਰੁਸਤੀ ਹੈ, ਫਿਰ ਤੁਹਾਡੇ ਕੋਲ ਰੁਜ਼ਗਾਰ ਆ ਗਿਆ ਹੈ ਤੇ ਰੱਬ ਦਾ ਰੋਜ਼ ਉੱਠ ਕੇ ਸ਼ੁਕਰਾਨਾ ਕਰਿਆ ਕਰੋ, ਸੱਚੇ ਪਾਤਸ਼ਾਹ ਬੜੇ ਬੜੇ ਲੋਕ ਇੱਥੇ ਤੁਰੇ ਫਿਰਦੇ ਆ ਜਿਨ੍ਹਾਂ ਦੇ ਸਰੀਰ ਕੰਮ ਕਰਦੇ ਆ ਪਰ ਕੰਮ ਰੋਟੀ ਕਮਾਉਣ ਜੋਗੇ ਨਹੀਂ ਹੈਗੇ। ਜੇ ਤੂੰ ਮੈਨੂੰ ਸਰੀਰ ਚੰਗਾ ਦਿੱਤਾ, ਨਾਲ ਕਿਰਤ ਦਿੱਤੀ ਆ, ਤੇ ਤੀਜੇ ਨੰਬਰ ਉੱਤੇ ਬੰਦੇ ਦਾ ਕਾਊਂਟ ਕਰਦਾ ਵਾ ਜੀਵਨ ਸਾਥੀ ਕਿੱਦਾਂ ਦਾ। ਜੇ ਔਰਤ ਮਰਦ ਦੇ ਰੂਪ ਅੰਦਰ ਉਹਦਾ ਜੀਵਨ ਸਾਥੀ ਕਿੰਨਾ ਕੁ ਚੰਗਾ ਹੈ, ਜੇ ਮਰਦ ਆ ਔਰਤ ਦੇ ਰੂਪ ਅੰਦਰ ਉਹਦਾ ਜੀਵਨ ਸਾਥੀ ਕਿੰਨਾ ਕੁ ਚੰਗਾ ਹੈ। ਬੰਦੇ ਕੋ ਤੰਦਰੁਸਤੀ ਹੋਵੇ, ਬੰਦੇ ਕੋ ਪੈਸਾ ਚਾਰ ਹੋਵੇ, ਤੇ ਜੇ ਜੀਵਨ ਸਾਥੀ ਨਾਲ ਨਾ ਬਣਦੀ ਹੋਵੇ ਤੇ ਜੇ ਕੁੰਭੀ ਨਰਕ ਵੇਖਣਾ ਹੋਵੇ ਤੇ ਤੁਸੀਂ ਉਹ ਘਰ 'ਚ ਜਾ ਕੇ ਜਦੋਂ ਮਰਜ਼ੀ ਵੇਖ ਸਕਦੇ ਜੇ। ਭਾਵੇਂ ਕੋਠੀ ਇੱਕ ਕਰੋੜ ਦੀ ਆ, ਜੇ ਘਰ 'ਚ ਦੋਵਾਂ ਜੀਆਂ ਦੀ ਨਹੀਂ ਬਣਦੀ, ਘਰ 'ਚ ਪਰਿਵਾਰ ਦੇ ਜੀਆਂ ਦੀ ਨਹੀਂ ਬਣਦੀ, ਉਹਨਾਂ ਘਰਾਂ ਨੂੰ ਤੁਸੀਂ ਰੋਂਦਿਆਂ ਵੇਖੋਗੇ। ਤੰਦਰੁਸਤੀ ਘੱਟ ਆ, ਪੈਸੇ ਘੱਟ ਆ, ਪਰ ਘਰ ਦੇ ਜੀਆਂ ਦੀ ਆਪਸ ਵਿੱਚ ਬਣਦੀ ਆ, ਉਹਨਾਂ ਘਰਾਂ ਦੇ ਵਿੱਚੋਂ ਰੱਬ ਹਮੇਸ਼ਾ ਆਪਣਾ ਪੈਰ ਪਾ ਕੇ ਜਾਂਦਾ ਹੈ। ਕੋਠੀਆਂ ਬਣਾਉਣੀਆਂ ਸੌਖੀਆਂ, ਮਹੱਲ ਬਣਾਉਣੇ ਸੌਖੇ ਆ, ਪਰ ਸਾਰੀ ਉਮਰ ਘਰ ਨਹੀਂ ਬਣ ਸਕਦਾ। ਘਰ ਬਣਦਾ ਵਾ ਘਰ ਦੇ ਜੀਆਂ ਨਾਲ। ਪਹਿਲੇ ਨੰਬਰ ਤੇ ਤੰਦਰੁਸਤੀ, ਦੂਜੇ ਨੰਬਰ ਤੇ ਕਿਰਤ, ਤੀਜੇ ਨੰਬਰ ਉੱਤੇ ਤੁਹਾਡਾ ਜੀਵਨ ਸਾਥੀ ਕਿੱਦਾਂ ਦਾ ਏ। ਜਦੋਂ ਇਹ ਤਿੰਨ ਚੀਜ਼ਾਂ ਤੁਹਾਡੇ ਕੋਲ ਹੋਈਆਂ, ਚੌਥੇ ਨੰਬਰ ਉੱਤੇ ਤੁਹਾਡੇ ਘਰ ਤੁਹਾਡੀ ਔਲਾਦ ਹੈਗੀ ਆ। ਤੇ ਜੇ ਔਲਾਦ ਚੰਗੀ ਹੈਗੀ ਆ, ਨਸ਼ੇ ਪੱਤੇ ਤੋਂ ਦੂਰ ਅੱਜ ਦੇ ਯੁੱਗ ਅੰਦਰ ਤੁਹਾਡੇ ਕਹਿਣੇ ਦੇ ਵਿੱਚ ਆ, ਚੰਗੇ ਸੁਭਾਅ ਵਾਲੀ ਆ, ਤੇ ਇਹ ਚੀਜ਼ ਜ਼ਰੂਰ ਸੋਚਿਆ ਕਰੋ, ਰੱਬਾ ਤੂੰ ਮੇਰੇ ਤੋਂ ਲੁਕਾਇਆ ਹੀ ਕੁਝ ਨਹੀਂ। ਹੋਰ ਸਵਰਗ ਕਿਹਨੂੰ ਕਹਿੰਦੇ ਆ? ਤੰਦਰੁਸਤੀ ਕੋਲ ਆ, ਜੇਬ 'ਚ ਪੈਸੇ ਖਰਚਣ ਜੋਗੇ ਹੈਗੇ ਆ, ਜੀਵਨ ਸਾਥੀ ਚੰਗਾ ਵਾ, ਬੱਚੇ ਨੇਕ ਮਿਲ ਗਏ ਆ, ਸਮਝੋ ਬੰਦਾ ਸਵਰਗ ਵਿੱਚ ਰਹਿਣ ਡਿਆ। ਤਮਾ ਤੇ ਇੱਥੇ ਮੁੱਕਣੀ ਨਹੀਂ ਸਾਰੀ ਉਮਰ, ਆ ਵੀ ਮਿਲ ਜੇ ਆ ਵੀ ਮਿਲ ਜੇ, ਬੰਦੇ ਨੇ ਕਰੀ ਜਾਣਾ। ਸ਼ੇਰੇ ਪੰਜਾਬ ਕਹਿੰਦਾ ਰੱਬ ਨੇ ਮੇਰੇ ਕੋਲੋਂ ਕੁਝ ਨਹੀਂ ਲੁਕਾਇਆ, ਪਰ ਮੈਂ ਘਰ ਦਾ ਮੋਢੀ ਹਾਂ, ਮੈਨੂੰ ਐ ਲੱਗ ਰਿਹਾ ਵੀ ਮੈਂ ਅੱਜ ਭਲਕੇ ਦਾ ਮਹਿਮਾਨ ਆ, ਮੈਂ ਦੁਨੀਆ ਤੋਂ ਚਲੇ ਜਾਣਾ। ਪਰ ਜਾਣ ਤੋਂ ਪਹਿਲਾਂ ਦੋ ਨੁਕਤੇ ਤੁਹਾਨੂੰ ਦੱਸ ਕੇ ਜਾਊਂਗਾ ਪੰਜਾਬੀਓ। ਦੁਨੀਆ ਇੱਧਰ ਦੀ ਇੱਧਰ ਹੋ ਜਾਵੇ, ਆਪਣਾ ਭਾਈਚਾਰਾ ਨਾ ਕਦੀ ਖਤਮ ਹੁੰਦਾ। ਵੇਖਿਓ ਕਦੇ ਭਰਾਵਾਂ 'ਚ ਫੁੱਟ ਨਾ ਪਾ ਕੇ ਬਹਿ ਜਿਓ। ਦੁਨੀਆ ਉਡੀਕਣ ਡਈ ਆ ਵੀ ਇਸ ਘਰ ਦਾ ਮੋਢੀ ਅੱਖਾਂ ਮੀਟੇ, ਇਸ ਘਰ ਦੇ ਜੀਆਂ ਨੂੰ ਆਪਸ ਵਿੱਚ ਪਾੜੀਏ, ਇਸ ਘਰ ਦੇ ਮੈਂਬਰਾਂ ਨੂੰ ਆਪਸ ਵਿੱਚ ਲੜਾਈਏ, ਇਸ ਘਰ ਨੂੰ ਜੇ ਕਮਜ਼ੋਰ ਕਰਨਾ ਵਾ, ਭਰਾਵਾਂ ਭਰਾਵਾਂ ਨੂੰ, ਮਾਂ ਪੁੱਤ ਨੂੰ, ਨੌ ਸੱਸ ਨੂੰ, ਦਰਾਣੀ ਜਠਾਣੀ ਨੂੰ, ਨਨਾਣ ਭਰਜਾਈ ਨੂੰ ਹਿੱਸਿਆਂ ਦੇ ਵਿੱਚ ਵੰਡ ਕੇ ਉਸ ਘਰ ਦੀ ਨੀਂਹ ਕਮਜ਼ੋਰ ਕਰਕੇ ਰੱਖ ਦਿੱਤੀ ਜਾਵੇ। ਸ਼ੇਰੇ ਪੰਜਾਬ ਕਹਿੰਦਾ ਪੰਜਾਬੀਓ ਮੈਂ ਚਲੇ ਤੇ ਜਾਣਾ ਹੈ, ਪਰ ਜਾਣ ਤੋਂ ਪਹਿਲਾਂ ਪਹਿਲਾਂ ਇੱਕ ਗੱਲ ਕਹੂੰਗਾ, ਦਿਨ ਚੰਗੇ ਮਾੜੇ ਵੇਖ ਲਿਓ, ਪਰ ਚੁੱਲ੍ਹੇ ਅੱਡ ਨਾ ਹੋਣ ਦਿਓ ਘਰ ਦੇ ਵਿੱਚ। ਸਿਆਣੇ ਬੈਠੇ ਹੋ, ਘਰ ਛੋਟਾ ਹੋਵੇ ਨਾ ਪਿੰਡ 'ਚ, ਤੇ ਜੇ ਘਰ ਦੇ ਜੀ ਦਸ ਬਾਰਾਂ ਇਕੱਠੇ ਰਹਿੰਦੇ ਹੋਣ ਤੇ ਸਾਰਾ ਪਿੰਡ ਅੱਗੇ ਲਾ ਕੇ ਰੱਖਦੇ, ਲੋਕਾਂ ਨੂੰ ਪਤਾ ਹੁੰਦਾ ਵੀ ਇਹਨਾਂ ਦੀ ਬਣਦੀ ਬੜੀ ਆ। ਤੇ ਜੇ ਜਾਇਦਾਦ ਵਾਲੇ ਹੋਣ ਤੇ ਆਪਸ 'ਚ ਡਾਂਗ ਸੋਟਾ ਖੜਕਦਾ ਹੋਵੇ ਤੇ ਕੋਈ ਨਹੀਂ ਉਹਨਾਂ ਕੋਲੋਂ ਡਰਦਾ, ਲੋਕਾਂ ਨੂੰ ਪਤਾ ਹੁੰਦਾ ਇਹਨਾਂ ਦੀ ਆਪਸ 'ਚ ਨਹੀਂ ਬਣਦੀ। ਏਕਤਾ ਵਿੱਚ ਬਹੁਤ ਵੱਡੀ ਬਰਕਤ ਆ। ਜਿੰਨਾ ਘਰਾਂ 'ਚ ਏਕਤਾ ਵਾ, ਜਿੰਨਾ ਘਰਾਂ ਵਿੱਚ ਪਿਆਰ ਆ, ਜਿੰਨਾ ਘਰਾਂ 'ਚ ਮੁਹੱਬਤ ਆ, ਉਹ ਘਰ ਕਦੀ ਗਰੀਬੀ ਦਾ ਮੂੰਹ ਨਹੀਂ ਵੇਖਦੇ, ਉਹ ਘਰ ਕਦੀ ਬਿਮਾਰੀ ਦਾ ਮੂੰਹ ਨਹੀਂ ਵੇਖਦੇ, ਉਹ ਘਰ ਕਦੀ ਕਰਜ਼ਾਈ ਨਹੀਂ ਹੁੰਦੇ, ਉਹ ਘਰ ਕਦੀ ਕਿਸੇ ਦੇ ਥੱਲੇ ਨਹੀਂ ਲੱਗ ਕੇ ਜਿਉਂਦੇ। ਜਿੰਨਾ ਘਰਾਂ ਦੇ ਵਿੱਚ ਏਕਤਾ ਵਾ ਤੇ ਏਕਤਾ ਵਿੱਚ ਹੀ ਪ੍ਰਮਾਤਮਾ ਵੱਸਦਾ ਵਾ। ਸ਼ੇਰੇ ਪੰਜਾਬ ਨੇ ਦੋ ਚਾਰ ਗੱਲਾਂ ਹੋਰ ਕੀਤੀਆਂ।
ਸ਼ੇਰੇ ਪੰਜਾਬ ਨੂੰ ਪੈਰਾਲਾਈਜ਼ ਦਾ ਅਟੈਕ ਦੁਬਾਰਾ ਹੋਇਆ, ਸ਼ੇਰੇ ਪੰਜਾਬ ਬੇਹੋਸ਼ ਹੋਇਆ। ਸ਼ੇਰੇ ਪੰਜਾਬ ਨੂੰ ਉਹਦੇ ਮਹੱਲ ਵਿੱਚ ਖੜਿਆ। ਡਾਕਟਰ ਵੈਦ ਹਕੀਮਾਂ ਨੇ ਜਵਾਬ ਦੇ ਕੇ ਆਖਿਆ, ਹੁਣ ਸ਼ੇਰੇ ਪੰਜਾਬ ਥੋੜੇ ਦਿਨਾਂ ਦਾ ਮਹਿਮਾਨ ਬਚਿਆ। ਜਦੋਂ ਸ਼ੇਰੇ ਪੰਜਾਬ ਥੋੜੇ ਦਿਨਾਂ ਦਾ ਮਹਿਮਾਨ ਬਚਿਆ, ਸ਼ੇਰੇ ਪੰਜਾਬ ਦੀ ਪਟਰਾਣੀ ਮਹਾਰਾਣੀ ਜਿੰਦ ਕੌਰਾਂ, ਉਹ ਸ਼ੇਰੇ ਪੰਜਾਬ ਨਾਲ ਬਹੁਤ ਪਿਆਰ ਕਰਦੀ ਸੀ। ਉਹਨੇ ਸਾਰੀ ਰਾਤ ਸ਼ੇਰੇ ਪੰਜਾਬ ਦਾ ਸਿਰ ਆਪਣੀ ਗੋਦੀ 'ਚ ਰੱਖਿਆ ਕਰਨਾ, ਕਿਉਂਕਿ ਉਹਨੂੰ ਪਤਾ ਸੀ ਮਹਾਰਾਣੀ ਜਿੰਦ ਕੌਰਾਂ ਜਿੱਦਣ ਇਹ ਅੱਖਾਂ ਬੰਦ ਕਰ ਗਿਆ, ਤੇਰੀ ਸਰਦਾਰੀ ਨਾਲ ਹੀ ਖਤਮ ਹੋ ਜਾਣੀ ਆ, ਤੇਰੀ ਸਰਦਾਰੀ ਇਹਦੇ ਨਾਲ ਏ। ਇਹ ਦੁਨੀਆ ਦੀ ਸਚਾਈ ਹੈ। ਔਰਤ ਦੀ ਸਰਦਾਰੀ ਆਪਣੇ ਮਰਦ ਨਾਲ, ਮਰਦ ਦੀ ਸਰਦਾਰੀ ਆਪਣੇ ਔਰਤ ਨਾਲ। ਜਿੰਨਾ ਚਿਰ ਦੋਵੇਂ ਜਿਉਂਦੇ ਨੇ ਘਰਾਂ ਦੇ ਵਿੱਚ ਊਚ ਨੀਚ ਹੋ ਜਾਂਦੀ ਏ, ਪਰ ਜਿੱਦਣ ਦੋਵਾਂ ਚੋਂ ਇੱਕ ਵੀ ਨਾ ਨਾ ਰਿਹਾ, ਉਦਣ ਪਤਾ ਲੱਗਦਾ ਦੁਨੀਆ ਕਿਹੜੇ ਭਾਅ ਕੱਟੀ ਦੀ ਆ। ਇਸ ਕਰਕੇ ਉਮਰ ਦਾ ਇੱਕ ਪੜਾਅ ਹੁੰਦਾ ਏ, ਜਿਸ ਪੜਾਅ ਦੇ ਵਿੱਚ ਜੀਵਨ ਸਾਥੀ ਦੀ ਬਹੁਤ ਲੋੜ ਹੁੰਦੀ ਹੈ। ਖਾਸ ਤੌਰ ਤੇ ਜਦੋਂ ਨਿਆਣੇ ਉਲਝ ਜਾਣ ਕੰਮਾਂ ਕਾਰਾਂ 'ਚ, ਕੋਈ ਕਿਤੇ ਲੱਗ ਗਿਆ, ਕੋਈ ਕਿਤੇ ਲੱਗ ਗਿਆ, ਫਿਰ ਬੰਦੇ ਦਾ ਦੁੱਖ ਸੁੱਖ ਵੰਡਾਉਣ ਵਾਸਤੇ ਬੁਢਾਪੇ ਵਿੱਚ ਉਹਦਾ ਜੀਵਨ ਸਾਥੀ ਬਹੁਤ ਜ਼ਰੂਰੀ ਆ। ਪਰ ਜਦੋਂ ਜੀਵਨ ਸਾਥੀ ਕੋਲ ਨਾ ਹੋਇਆ, ਫਿਰ ਬੰਦੇ ਨੂੰ ਕਿਤੇ ਨਾ ਕਿਤੇ ਜਾਪਦਾ ਵੀ ਮੈਂ ਸਵਰਗ ਦੇ ਵਿੱਚੋਂ ਥੱਲੇ ਡਿੱਗਾ। ਮਹਾਰਾਣੀ ਜਿੰਦਾ ਨੇ ਸ਼ੇਰੇ ਪੰਜਾਬ ਦਾ ਸਿਰ ਗੋਦੀ ਵਿੱਚ ਰੱਖ ਕੇ ਸਾਰੀ ਰਾਤ ਉਹਦੇ ਸਿਰ ਤੇ ਹੱਥ ਫੇਰ ਕੇ ਸਤਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਕਰਿਆ ਕਰਨਾ। ਆਪਣੇ ਮਨ ਹੀ ਮਨ ਆਖਿਆ ਕਰਨਾ, ਨਹੀਂ ਜਿੰਦਾ, ਤੇਰਾ ਪਤੀ ਜਿੱਦਣ ਤੁਰ ਗਿਆ ਨਾ, ਉਦਣ ਤੂੰ ਅੱਧੀ ਹੋ ਜਾਣਾ। ਠੀਕ ਆ, ਤੇਰੇ ਕੋਲ ਤੇਰੇ ਪੁੱਤ ਹੋਣਗੇ, ਤੇਰੀਆਂ ਨੌਵਾਂ ਹੋਣਗੀਆਂ, ਤੇਰੇ ਪੋਤਰੇ ਹੋਣਗੇ, ਪਰ ਜਿਹੜੀ ਗੱਲ ਤੂੰ ਇਹਦੇ ਨਾਲ ਕਰ ਸਕਦੀ ਸਾਂ, ਉਹ ਤੂੰ ਪੁੱਤ ਨਾਲ ਨਹੀਂ ਕਰ ਸਕਦੀ। ਜਿਹੜੀ ਗੱਲ ਤੂੰ ਇਹਦੇ ਨਾਲ ਕਰ ਲੈਣੀ ਸੀ, ਉਹ ਧੀ ਨਾਲ ਨਹੀਂ ਹੋਣੀ, ਜਵਾਈ ਨਾਲ ਨਹੀਂ ਹੋਣੀ, ਨੂੰਹ ਰਾਣੀ ਨਾਲ ਨਹੀਂ ਹੋਣੀ, ਪੋਤਰਿਆਂ ਨਾਲ ਵੀ ਨਹੀਂ ਹੋਣੀ। ਬੇਸ਼ੱਕ ਤੇਰੇ ਲਾਗੇ ਦੌਲਤਾਂ ਦਾ ਢੇਰ ਲੱਗ ਜੂਗਾ, ਤੇਰਾ ਦੁੱਖ ਭੁੱਲ ਜਾਊਗਾ, ਗਮ ਘਟ ਜ਼ਰੂਰ ਜਾਊਗਾ, ਪਰ ਜਿੰਦਾ ਜੱਦਣ ਤੇਰੇ ਸਿਰ ਦਾ ਸਾਈਂ ਅੱਖਾਂ ਬੰਦ ਕਰ ਗਿਆ ਨਾ, ਫਿਰ ਤੈਨੂੰ ਪਤਾ ਲੱਗਣਾ ਪਹਾੜ ਜਿੱਡੀ ਜ਼ਿੰਦਗੀ ਕਿੱਦਾਂ ਜੀ ਕੇ ਵੇਖੀ ਦੀ ਹੈ।
ਹੋ ਦਿਲ ਰੋ ਲਿਆ ਤੁਸਾਂ ਦਾ ਹਾਲ ਤੱਕ ਕੇ, ਨੇਤਰ ਝੱਲਦੇ ਨਹੀਂ ਹੁਣ ਨੀਰ ਸਾਈਂ, ਮੈਨੂੰ ਛੱਡ ਕੇ ਇਕੱਲੀ ਨੂੰ ਜਾ ਰਹੇ, ਸੀਨੇ ਮਾਰ ਵਿਛੋੜੇ ਦਾ ਤੀਰ ਸਾਈਂ। ਹੋ ਮਰਦ ਬਿਨਾ ਔਰਤ ਦਾ ਕੀ ਜੀਣਾ, ਮਰਦ ਬਿਨਾ ਔਰਤ ਦਾ ਕੀ ਜੀਣਾ, ਸੱਚ ਕਹਿਣ ਸਿਆਣੇ ਅਖੀਰ ਸਾਈਂ, ਦਰਦੀ ਪ੍ਰੀਤ ਕੈ ਹੋਰ ਨਹੀਂ ਨਜ਼ਰ ਆਉਂਦਾ, ਕਿਹੜਾ ਦੇਵੇ ਦੁਖਿਆਰੀ ਨੂੰ ਧੀਰ ਸਾਈਂ, ਕਿਹੜਾ ਦੇਵੇ ਦੁਖਿਆਰੀ ਨੂੰ ਧੀਰ ਸਾਈਂ।
ਆਖਰਕਾਰ ਦਿਨ ਚੜਿਆ ਸਤਾਈ ਜੂਨ ਸਨ ਅਠਾਰਾਂ ਸੌ ਉਨਤਾਲੀ, ਦਿਨ ਵੀਰਵਾਰ ਸੀ, ਅੰਮ੍ਰਿਤ ਵੇਲਾ ਸੀ। ਜਾਂ ਮਹਾਰਾਣੀ ਜਿੰਦਾਂ ਦੀ ਅੱਖ ਲੱਗ ਗਈ ਕਿਤੇ, ਤੇ ਜਦੋਂ ਦੀ ਅੱਖ ਖੁੱਲੀ ਨਾ, ਸ਼ੇਰੇ ਪੰਜਾਬ ਉਹਦੀ ਗੋਦੀ 'ਚ ਨਹੀਂ ਸੀ ਹੈਗਾ, ਕਿਉਂਕਿ ਸਿਰ ਰੱਖ ਕੇ ਸੁੱਤਾ ਸੀ, ਬਿਮਾਰ ਸੀ, ਉਹ ਪਲੰਗ ਤੋਂ ਥੱਲੇ ਡਿੱਗ ਚੁੱਕਾ ਸੀ। ਮਹਾਰਾਣੀ ਜਿੰਦਾਂ ਦੀਆਂ ਡਾਡਾਂ ਨਿਕਲ ਗਈਆਂ। ਉਹਨੇ ਭੱਜ ਕੇ ਆਪਣੇ ਪਤੀ ਨੂੰ ਚੁੱਕਣ ਦਾ ਯਤਨ ਕੀਤਾ, ਪਰ ਉਹਦੇ ਕੋਲੋਂ ਚੁੱਕਿਆ ਨਾ ਗਿਆ। ਬਾਹਰ ਨੂੰ ਭੱਜੀ, ਆਪਣੇ ਪੁੱਤਾਂ ਨੂੰ ਆਵਾਜ਼ ਮਾਰਦੀ ਏ, ਪਰਿਵਾਰ ਨੂੰ ਆਵਾਜ਼ ਮਾਰਦੀ ਆ, ਭੱਜੋ, ਪਤਾ ਨਹੀਂ ਕੀ ਹੋਇਆ ਏ। ਡਾਕਟਰ ਆ ਗਏ, ਵੈਦ ਆ ਗਏ, ਹਕੀਮ ਆ ਗਏ। ਸ਼ੇਰੇ ਪੰਜਾਬ ਨੂੰ ਚੁੱਕ ਕੇ ਪਲੰਗੇ ਤੇ ਪਾਇਆ। ਡਾਕਟਰ ਨੇ ਨਬਜ ਵੇਖੀ, ਧੜਕਣ ਵੇਖੀ, ਨਾਸਕਾ ਨੂੰ ਹੱਥ ਲਾ ਕੇ ਸਾਹ ਵੇਖੇ। ਮਹਾਰਾਣੀ ਜਿੰਦਾਂ ਵੱਲ ਵੇਖ ਕੇ ਕਹਿੰਦਾ, ਮਹਾਰਾਣੀ ਸਾਹਿਬਾ, ਰੱਬ ਦਾ ਭਾਣਾ ਵੱਡਾ ਵਾਪਰ ਗਿਆ, ਸ਼ੇਰੇ ਪੰਜਾਬ ਇਸ ਦੁਨੀਆ ਤੋਂ ਜਾ ਚੁੱਕਾ ਹੈ। ਗਲੀਆਂ ਦੇ ਕੱਖ ਤੱਕ ਰੋਏ। ਬੰਦੇ ਦੇ ਜਦੋਂ ਆਪਾਂ ਮਗਰ ਜਾਂਦੇ ਆ ਨਾ, ਕਿਸੇ ਨੂੰ ਕੋਈ ਨਹੀਂ ਰੋਂਦਾ, ਜਿੰਨਾ ਜਿੰਨਾ ਦੁੱਖ ਆ ਓਨਾ ਓਨਾ ਕੋਈ ਰੋਂਦਾ। ਹਾਂ, ਉੱਥੇ ਖਲੋਤਿਆਂ ਕੋਈ ਆਪਣਾ ਚੇਤੇ ਆ ਜਾਂਦਾ। ਕਿਸੇ ਦਾ ਭਰਾ ਮਰਿਆ ਵੇਖ ਕੇ ਆਪਣਾ ਭਰਾ ਚੇਤੇ ਆਇਆ, ਕਿਸੇ ਦਾ ਪੁੱਤ ਮਰਿਆ ਵੇਖ ਕੇ ਆਪਣਾ ਪੁੱਤ ਚੇਤੇ ਆਇਆ, ਕਿਸੇ ਦਾ ਬਾਪ ਦੁਨੀਆ ਤੋਂ ਗਿਆ ਆਪਣਾ ਬਾਪ ਚੇਤੇ ਆਇਆ। ਇੱਥੇ ਤੇ ਜਿੰਨਾ ਜਿੰਨਾ ਦਰਦ ਆ, ਜਿੰਨੀਆਂ ਜਿੰਨੀਆਂ ਆਂਦਰਾਂ ਦਾ ਸੇਕ ਆ, ਬੰਦਾ ਓਨਾ ਓਨਾ ਰੋਂਦਾ ਹੈ। ਆਪਣੇ ਚੇਤੇ ਆ ਜਾਂਦੇ ਆ। ਕੋਈ ਨਾ ਕੋਈ ਹਰ ਘਰ ਚੋਂ ਤੁਰਿਆ ਵਾ। ਇਹ ਤੇ ਦੁਨੀਆ ਦਾ ਕੋਈ ਬੰਦਾ ਵੀ ਨਹੀਂ ਕਹਿ ਸਕਦਾ। ਕੋਈ ਮਾਈ ਆ ਗਈ ਸੀ ਨਾ ਫਕੀਰ ਕੋਲ, ਤੇ ਮਾਈ ਫਕੀਰ ਨੂੰ ਆ ਕੇ ਕਹਿੰਦੀ, ਫਕੀਰਾ ਮੇਰਾ ਪੁੱਤ ਜਿਉਂਦਾ ਕਰ ਦੇ, ਮੇਰਾ ਪੁੱਤ ਮਰ ਗਿਆ। ਫਕੀਰ ਸਿਆਣਾ ਸੀ, ਉਹਨੂੰ ਪਤਾ ਹੈ ਮਾਈ ਮੁਹੱਬਤ ਵਿੱਚ ਆ, ਪੁੱਤ ਮਰੇ ਕਦੀ ਮੁੜਦੇ ਹੁੰਦੇ ਆ, ਕੋਈ ਬੰਦਾ ਤੁਰੇ ਕਦੀ ਮੁੜਦੇ ਹੁੰਦੇ ਆ। ਫਕੀਰ ਕਹਿੰਦਾ, ਮੈਂ ਤੇਰਾ ਪੁੱਤ ਜਿਉਂਦਾ ਕਰ ਦਿੰਨਾ, ਮੈਂ ਤੇਰਾ ਪੁੱਤ ਜਿਉਂਦਾ ਕਰ ਦਿੰਨਾ। ਮਾਈ ਨੂੰ ਚਾਅ ਚੜ ਗਿਆ। ਮਾਈ ਕਹਿੰਦੀ ਕਿੱਦਾਂ? ਤੇ ਫਕੀਰ ਕਹਿੰਦਾ, ਇੱਕ ਕੰਮ ਕਰੀਂ, ਸਾਰੇ ਪਿੰਡ 'ਚ ਜਾ, ਆਟਾ ਉਸ ਘਰੋਂ ਲੈ ਕੇ ਆਈ ਜਿਸ ਘਰ 'ਚ ਕਦੀ ਕੋਈ ਨਾ ਮਰਿਆ ਹੋਵੇ, ਉਸ ਘਰ 'ਚੋਂ ਆਟਾ ਲਿਆ ਕੇ ਮੈਨੂੰ ਦੇ ਦੇ, ਮੈਂ ਤੇਰਾ ਪੁੱਤ ਜਿਉਂਦਾ ਕਰ ਦਿੰਨਾ। ਮਾਈ ਚਾਅ ਨਾਲ ਤੁਰ ਪਈ, ਇੱਕ ਘਰ 'ਚ ਜਾ ਕੇ ਪੁੱਛਦੀ ਆ, ਮੈਨੂੰ ਆਟਾ ਦੇ ਦਿਓ। ਉਹ ਆਟਾ ਪਾਉਣ ਲੱਗੇ ਤੇ ਨਾਲ ਹੀ ਪੁੱਛਦੀ ਆ, ਤੁਹਾਡੇ ਘਰ 'ਚ ਕਦੀ ਕੋਈ ਮਰਿਆ ਤੇ ਨਹੀਂ ਆ?
ਤੇ ਘਰ ਵਾਲੇ ਕਹਿੰਦੇ ਵੀ ਸਾਡਾ ਬਾਪੂ ਗਿਆ। ਦੂਜੇ ਘਰ ਗਈ, ਕੋਈ ਕਵੇ ਸਾਡਾ ਤਾਇਆ ਗਿਆ, ਕੋਈ ਕਵੇ ਚਾਚਾ ਗਿਆ। ਉਹਨੇ ਸਾਰਾ ਪਿੰਡ ਟੋਹ ਮਾਰਿਆ ਤੇ ਪਿੰਡ 'ਚ ਇੱਕ ਘਰ ਵੀ ਇਦਾਂ ਦਾ ਨਾ ਲੱਭਾ ਜਿਸ ਘਰ ਨੇ ਇਹ ਗੱਲ ਕਹੀ ਹੋਵੇ ਵੀ ਸਾਡੇ ਘਰ 'ਚ ਕੋਈ ਨਹੀਂ ਮਰਿਆ। ਮਾਈ ਵਾਪਸ ਫਕੀਰ ਕੋਲ ਆ ਗਈ, ਕਹਿੰਦੀ ਫਕੀਰਾ, ਸਾਰੇ ਪਿੰਡ 'ਚ ਇੱਕ ਘਰ ਨਹੀਂ ਹੈਗਾ ਜਿਹੜਾ ਘਰ ਇਹ ਗੱਲ ਕਵੇ ਵੀ ਸਾਡੇ ਘਰ 'ਚ ਕੋਈ ਨਹੀਂ ਮਰਿਆ। ਫਕੀਰ ਕਹਿੰਦਾ, ਮਾਈ ਤੂੰ ਘਰ ਦੀ ਗੱਲ ਕਰਦੀ ਆ, ਤੂੰ ਦੁਨੀਆ ਦਾ ਇੱਕ ਕੋਨੇ ਤੋਂ ਲੈ ਕੇ ਦੂਜਾ ਕੋਨਾ ਟੋਹ ਕੇ ਮਾਰ ਕੇ ਆ, ਤੈਨੂੰ ਇੱਕ ਵੀ ਘਰ ਇਦਾਂ ਦਾ ਨਹੀਂ ਲੱਭੂਗਾ ਜਿਸ ਘਰ 'ਚ ਕੋਈ ਮਰਿਆ ਨਾ ਹੋਵੇ। ਮਾਈ ਮੌਤ ਅਟਲ ਹੈ, ਦੁਨੀਆ ਗਈ ਆ, ਤੇਰਾ ਪੁੱਤ ਤੁਰ ਗਿਆ, ਇਹਨੇ ਤੁਰ ਹੀ ਜਾਣਾ ਸੀ। ਇਸ ਕਰਕੇ ਭਾਣੇ 'ਚ।